ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੇਰ ਤੋਂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਨਵੇਂ ਟਰੈਕਟਰਾਂ ਦੇ ਨਾਲ। ਟਰੈਕਟਰ johandeere tractor ਆ ਜੀ, 5204 ਟਰੈਕਟਰ ਆ। ਮਾਡਲ ਦੀ ਗੱਲ ਕਰੀਏ ਜੀ, 2009 ਮਾਡਲ ਆ। ਨੰਬਰ ਰਾਜਸਥਾਨ ਨੰਬਰ ਹੈ ਜੀ। ਟਰੈਕਟਰ ਬਿਲਕੁਲ ਸਾਫ਼ ਤੇ ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਆ। ਟਰੈਕਟਰ ਦੇ ਪਿਛਲੇ ਟਾਇਰ 50 ਪੈਸੇ ਆ ਜੀ, ਅਗਲੇ ਟਾਇਰ 70 ਪੈਸੇ ਆ ਜੀ। ਡਬਲ ਕਲੱਚ ਦੇ ਨਾਲ ਆ ਜੀ, ਪਾਵਰ ਸਟੇਰਿੰਗ ਦੇ ਨਾਲ। ਬਾਈ ਹੁਣਾਂ ਦੀ ਡਿਮਾਂਡ ਜੀ 2,70,000 ਆ। ਸਕਰੀਨ ਤੇ ਬਾਈ ਹੁਣਾਂ ਦੇ ਨੰਬਰ ਆ, ਸਾਰੀ ਜਾਣਕਾਰੀ ਆਪਾਂ ਲੈ ਸਕਦੇ ਆ। ਨੰਬਰ 6280104186, 9780700692। ਸਾਰੀ ਜਾਣਕਾਰੀ ਆਪਾਂ ਨੰਬਰ ਤੇ ਲੈ ਸਕਦੇ ਆ ਜੀ। 5204 ਤੇ 9 ਮਾਡਲ ਦੇ ਨਾਲ ਹੈ ਜੀ, ਰਾਜਸਥਾਨ ਨੰਬਰ ਟਰੈਕਟਰ ਹੈ ਜੀ। ਧੰਨਵਾਦ।